ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਰਾ ਹਲਕਾ, ਜਿਵੇਂ ਸੇਖੋਂ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਆਹ ਅਕਾਲੀ ਦਲ ਦਾ ਹੈੱਡਕੁਆਟਰ ਹੁੰਦਾ ਸੀ ਜੀਰਾ ਤੇ ਧਰਮਕੋਟ। ਮੈਨੂੰ ਯਾਦ ਹੈ ਜਦੋਂ ਸਰ ਜ਼ੋਰਾ ਸਿੰਘ ਮਾਨ ਇਲੈਕਸ਼ਨ ਲੜਦੇ ਸੀ ਪਾਰਲੀਮੈਂਟ ਦਾ, ਅਬੋਹਰ ਸਾਈਡ ਤੋਂ ਹਾਰਦੇ ਆਉਂਦੇ ਤੇ ਜਦੋਂ ਜੀਰਾ ਧਰਮਕੋਟ ਪਹੁੰਚਦੇ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀ ਛੱਲ ਲੱਗਦੀ ਸੀ। ਉਦੋਂ ਇਕੱਠੇ ਦੋਨੋਂ ਹਲਕਿਆਂ ਸੱਠ ਸੱਤਰ ਹਜ਼ਾਰ ਦੀ ਲੀਡ ਕਰਕੇ ਉਹ ਲਗਾਤਾਰ ਜਿੱਤਦੇ ਰਹੇ ਆ। ਸਾਨੂੰ ਮਾਣ ਹੈ ਇਸ ਹਲਕੇ ਤੇ। ਅੱਜ ਦਾ ਤੁਹਾਡਾ ਇਕੱਠ ਦੇਖ ਕੇ ਮੈਂ ਵਧਾਈ ਦੇਣਾ ਚਾਹਣਾ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ। ਤੇ ਮੈਂ ਦੱਸਣਾ ਚਾਹਣਾ, ਪੰਜਾਬ ਵਿੱਚ, ਪੰਜਾਬ ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ। ਝਾੜੂ ਵਾਲਿਆਂ ਨੇ, ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ, ਡਰਾਮੇ ਕਰਕੇ ਸਰਕਾਰਾਂ ਬਣਾ ਲਈਆਂ। ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜ਼ਰੂਰ ਕਿ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ, ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ, ਕਣਕ ਲਾ ਦਿੱਤੀ, ਕਿਹੜੀ ਪਾਰਟੀ ਨੇ ਜੋ ਅੱਜ ਪੰਜਾਬ ਹੈ ਉਸ ਪੰਜਾਬ ਨੂੰ ਬਣਾਇਆ ਹੈ। ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ ਪੰਜ ਸਾਲ ਬਦਲਦੀਆਂ ਰਹੀਆਂ, ਪਰ ਉਹ ਕੱਲੀਆਂ ਸਰਕਾਰਾਂ ਸੀ। ਜੇ ਕੰਮ ਹੋਇਆ, ਜੇ ਤੁਹਾਡੀ ਸੇਵਾ ਹੋਈ ਹੈ, ਤੁਹਾਡੀ ਬਾਹ ਫੜੀ ਗਈ ਹੈ, ਪੰਜਾਬ ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ, ਤੇ ਕੱਲੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਨੇ। ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਹੱਥ ਖੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਵੈਲ ਕਨੈਕਸ਼ਨ ਹੈ? ਕਿੰਨਾ ਕੋਲੇ ਟਿਊਬਵੈਲ ਕਨੈਕਸ਼ਨ ਹੈ? ਸਾਰਿਆਂ ਕੋਲੇ ਟਿਊਬਵੈਲ ਕਨੈਕਸ਼ਨ ਹੈ।
ਦਿੱਤੇ ਕਿਹਨੇ ਹੈ? ਅਕਾਲੀ ਦਲ ਤੇ ਬਾਦਲ ਸਾਹਿਬ ਨੇ। ਉਹਦੇ 'ਚ ਮੁਫਤ ਬਿਜਲੀ ਪਾਈ ਕਿਹਨੇ ਹੈ? ਬਾਦਲ ਸਾਹਿਬ ਨੇ। ਇਹਦਾ ਮਤਲਬ ਦੇਖੋ, ਲੱਖ ਡੇਢ ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ। ਆ ਮੰਡੀਆਂ ਪੂਰੇ ਪੰਜਾਬ 'ਚ ਬਣਾਉਣ ਵਾਲਾ ਬਾਪੂ ਬਾਦਲ, ਆ ਲਿੰਕ ਰੋਡਾਂ ਬਣਾਉਣ ਵਾਲਾ ਬਾਪੂ ਬਾਦਲ, ਆ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਦਾਲ ਬਾਦਲ, ਸ਼ਗਨ ਸਕੀਮ, ਪੈਨਸ਼ਨ, ਐਸਸੀ ਭਾਈਚਾਰੇ ਨੂੰ ਧਰਮਸ਼ਾਲਾ, ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜਾਉਣਾ, ਸਾਰਾ ਕੁਝ ਹੀ ਅਕਾਲੀ ਦਲ ਤੇ ਵੱਡੇ ਬਾਦਲ ਸਾਹਿਬ ਕਰਦੇ ਸੀ। ਉਹ ਮੁੱਖ ਮੰਤਰੀ ਸੀ, ਤੁਹਾਡੇ ਮੁੱਖ ਮੰਤਰੀ ਸੀ। ਉਹਨਾਂ 'ਚ ਦਿਲ 'ਚ ਦਰਦ ਸੀ। ਉਹ ਚੌਵੀ ਘੰਟੇ ਉਹਨਾਂ ਦਾ ਮਨ 'ਚ ਇੱਕੋ ਹੀ ਗੱਲ ਸੀ, ਸੇਵਾ। ਮੈਂ ਪੰਜਾਬ ਨੂੰ ਆ ਕਰਕੇ ਦੇਣਾ, ਮੈਂ ਪੰਜਾਬ ਨੂੰ ਆ ਕਰਕੇ ਦੇਣਾ। ਮੁੱਖ ਮੰਤਰੀ ਭਾਵੇਂ ਸਾਰਾ ਟਾਈਮ ਦੇਖ ਲਓ, ਵੀਹ ਸਾਲ ਰਹੇ ਹੈ, ਵੀਹ ਸਾਲਾਂ 'ਚ ਹੀ ਨਕਸ਼ਾ ਬਦਲ ਦਿੱਤਾ। ਜਿੰਨੀਆਂ ਵੀ ਨਹਿਰਾਂ ਤੇ ਕਸੀਆਂ ਪੰਜਾਬ ਦੇਖਦੇ ਹੋ, ਸੇਖੋਂ ਸਾਹਿਬ ਮੰਤਰੀ ਹੁੰਦੇ ਸੀ ਨਹਿਰਾਂ ਦੇ, ਤੇ ਬਾਦਲ ਸਾਹਿਬ ਪੈਸੇ ਦਿੰਦੇ ਸੀ, ਸੇਖੋਂ ਸਾਹਿਬ ਮਿੰਟ 'ਚ ਲੱਗ ਜਾਂਦੇ ਸੀ। ਫਰਕ ਹੈ, ਸੋਚ ਦਾ ਫਰਕ ਹੈ। ਕਿਉਂ ਫਰਕ ਕਿਉਂ ਹੈ? ਅਸੀਂ ਤੁਹਾਡੇ ਆਂ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਝਾੜੂ ਵਾਲੇ ਦਿੱਲੀੋਂ ਆਉਂਦੇ ਆ, ਉਹਨਾਂ ਨੂੰ ਲਗਾਇਆ ਤੁਹਾਡੇ ਨਾਲ। ਕੇਜਰੀਵਾਲ ਨੂੰ ਦਰਦ ਹੈ ਤੁਹਾਡੇ ਪ੍ਰਤੀ, ਆ ਕਾਂਗਰਸੀਆਂ ਨੂੰ ਦਰਦ ਹੈ। ਮੈਂ ਇੱਕ ਦਿਨ ਸਵਾਲ ਪੁੱਛਿਆ ਸੀ ਅਸੈਂਬਲੀ 'ਚ, ਆ ਬਹਿਸ ਚੱਲ ਪਈ ਸਾਡੇ, ਜਿਵੇਂ ਇਹਨਾਂ ਦੀ ਆਦਤ ਹੈ ਝੂਠ ਬੋਲਣ ਦੀ। ਮੈਂ ਕਿਹਾ ਸਾਰਾ ਹੀ ਬਹਿਸ ਬੰਦ ਕਰ ਦਿਓ, ਆਪਾਂ ਮੈਨੂੰ ਇੰਨਾ ਹੀ ਜਵਾਬ ਦੇ ਦਿਓ, ਕਿੰਨੇ ਸਾਲ ਤੁਸੀਂ ਸਰਕਾਰ 'ਚ ਰਹੇ ਹੋ, ਮੈਨੂੰ ਇੱਕ ਵੀ ਨਿਸ਼ਾ ਮੈਨੂੰ ਪੰਜ ਨਿਸ਼ਾਨੀਆਂ ਦੱਸ ਦਿਓ ਤੁਸੀਂ ਪੂਰੀ ਪੰਜਾਬ ਪੰਜ ਚੀਜ਼ਾਂ ਜਿਹੜੀਆਂ ਬਣਾਈਆਂ ਹੋਣ। ਆ ਸਾਰੇ ਬੈਠੇ ਸੀ, ਤੁਸੀਂ ਸੁਣਿਆ ਹੋਣਾ। ਆ ਬੀਬੀ ਭੱਠਲ ਸੀ, ਸਾਰੇ ਕਾਂਗਰਸ ਸੀਨੀਅਰ ਲੀਡਰ ਸੀ, ਮੰਤਰੀ ਰਹੇ ਸਾਰੇ, ਲਾਲ ਸਿੰਘ ਵਗੈਰਾ। ਪੰਜ ਨਹੀਂ ਗਿਣਾ ਸਕੇ। ਮੈਂ ਉਹਨਾਂ ਕਿਹਾ ਚਾਰ ਦੱਸ ਦਿਓ, ਨਹੀਂ ਗਿਣਾ ਸਕੇ। ਤਿੰਨ ਦੱਸ ਦਿਓ, ਅਖੀਰ ਚ ਮੈਂ ਕਿਹਾ ਇੱਕ ਹੀ ਦੱਸ ਦਿਓ। ਤੇ ਚੰਨੀ ਕੀ ਕਹਿੰਦਾ ਸੀ? ਪੈਚ ਵਰਕ ਲਾਏ ਐ। ਤੇ ਝਾੜੂ ਵਾਲਿਆਂ ਤੇ ਉਹ ਵੀ ਨਹੀਂ ਲਾਏ, ਇੰਨੇ ਟੋਏ ਐ, ਮੈਨੂੰ ਡਰ ਲੱਗਦਾ ਹੈ। ਜਿਹੜੀਆਂ ਸੜਕਾਂ ਬਣਾਈਆਂ ਸੀ ਪਿਛਲੇ ਦਸ ਸਾਲ ਹੋ ਗਏ, ਦਿਲ ਤੇ ਹੱਥ ਰੱਖ ਕੇ ਦੱਸੋ ਯਾਰ, ਪਿਛਲੇ ਦਸ ਸਾਲ 'ਚ ਕੋਈ ਕੰਮ ਹੋਇਆ?